ਲਈ ਆਪਣੇ ਜਾਨਵਰਾਂ ਲਈ ਬਹੁਤ ਵਧੀਆ ਉਪਰਾਲਾ ਹੈ, ਜਿਨ੍ਹਾਂ ਲਈ ਆਪਾਂ ਹੁਣ ਇੰਨੀ ਜੇ ਤੁਸੀਂ ਦੇਖ ਸਕਦੇ।
ਇਹ ਸਾਡਾ ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਜੋ ਕਿ ਚਚਰਾੜੀ ਤੋਂ ਲੈ ਕੇ ਸਤਲੁਜ ਬ੍ਰਿਜ ਤੱਕ ਹੈ, ਦੋ ਥਾਣਿਆਂ ਦਾ ਏਰੀਆ ਜੀ। ਇਹਦੇ ਵਿੱਚ ਸਾਨੂੰ ਜਲੰਧਰ ਸਾਡੇ ਦਿਹਾਤੀ ਦਾ ਕੰਟਰੋਲ ਰੂਮ ਆ, ਉੱਥੋਂ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਉਂਦੀ ਆ ਕਿ ਇਸ ਜਗ੍ਹਾ ਤੇ ਕੋਈ ਐਕਸੀਡੈਂਟ ਹੋ ਗਿਆ, ਕਿਸੇ ਵੀ ਹੈਲਪ ਦੀ ਲੋੜ ਆ। ਉਹ ਨੰਬਰ ਸਾਨੂੰ ਪ੍ਰੋਵਾਈਡ ਕੀਤਾ ਜਾਂਦਾ, ਅਸੀਂ ਉੱਤੇ ਕਾਲ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਵਿਦਨ ਦਸ ਮਿੰਟ ਦੇ ਵਿੱਚ ਪਹੁੰਚਦੇ ਆ।
ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਇੱਕ ਸਾਲ 'ਚ ਹੀ ਹਜ਼ਾਰਾਂ ਕੀਮਤੀ ਜਾਨਾਂ ਬਚਾਈਆਂ ਹਨ। ਸੜਕ ਸੁਰੱਖਿਆ ਬਲ ਦੇ ਹੋਂਦ 'ਚ ਆਉਣ ਨਾਲ ਸੜਕ ਹਾਦਸਿਆਂ ਕਾਰਨ ਹੋਣ ਵਾਲੀਆਂ ਮੌਤਾਂ 'ਚ ਪੰਤਾਲੀ ਦਸ਼ਮਲਵ ਤਿੰਨ ਫੀਸਦੀ ਦੀ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਨੇ ਸਿਰਫ ਸੱਤ ਮਿੰਟਾਂ 'ਚ ਹਾਦਸੇ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ।
ਤੋਂ ਅਸੀਂ ਪੁਲਿਸ ਲਾਈ ਆ ਹੁਣ, ਜਿੱਥੇ ਐਕਸੀਡੈਂਟ ਹੋ ਜੇ, ਜਿਹੜਾ ਨੰਬਰ ਡਾਇਲ ਕਰਕੇ ਇੱਕ ਸੌ ਬਾਰਾਂ ਦਾ, ਕਿ ਸੱਤ ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ। ਰੱਬ ਨਾ ਕਰੇ ਕੋਈ ਐਜਾ ਐਕਸੀਡੈਂਟ ਹੋਇਆ ਪਿਆ, ਬੰਦਾ ਫਸ ਗਿਆ ਹੋਵੇ, ਟਾਕੀ ਵੱਢਣੀ ਹੋਵੇ, ਗੈਸ ਕਟਰ ਨੇ, ਆਰੀ ਦੇ ਬਲੇਡ ਨੇ, ਫਸਟ ਏਡ ਦਾ ਸਮਾਨ ਹੈ, ਟੋਚਨ ਹੈ।
ਐਸਐਸਐਫ ਸੂਬੇ ਦੀਆਂ ਇਕਤਾਲੀ ਸੌ ਕਿਲੋਮੀਟਰ ਸੜਕਾਂ ਤੇ ਡੇਢ ਸੌ ਦੇ ਕਰੀਬ ਅਤਿ ਆਧੁਨਿਕ ਵਾਹਨਾਂ ਨਾਲ ਗਸ਼ਤ ਕਰ ਰਹੀ ਹੈ। ਹੁਣ ਜੇਕਰ ਸੜਕ ਤੇ ਤੀਹ ਕਿਲੋਮੀਟਰ ਦੇ ਦਾਇਰੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ, ਤਾਂ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਤੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਟੀਮ ਤੁਰੰਤ ਮੌਕੇ ਤੇ ਪਹੁੰਚ ਕੇ ਮਦਦ ਕਰਦੀ ਹੈ।
ਕਿੰਨੀ ਸਰਦੀ ਪੈ ਰਹੀ ਹੈ ਤੇ ਬਾਹਰ ਜਿਹੜੇ ਜਾਨਵਰ ਘੁੰਮਦੇ ਆ, ਜਿਨ੍ਹਾਂ ਦੇ ਸਿਰ ਤੇ ਕੋਈ ਛੱਤ ਨਹੀਂ ਹੈਗੀ, ਉਹਨਾਂ ਨੂੰ ਇੱਕ ਸ਼ੈੱਡ ਪ੍ਰੋਵਾਈਡ ਕਰ ਰਿਹਾ, ਜਿਹਦੇ ਕਰਕੇ ਉਹ ਸਰਦੀ, ਬਾਰਿਸ਼ ਤੇ ਧੁੱਪ ਤੋਂ ਬਚ ਸਕਣ। ਇਹ ਬਹੁਤ ਹੀ ਵਧੀਆ ਉਪਰਾਲਾ ਹੈ।
ਇਹ ਸੰਸਥਾ ਹੋਰ ਵੀ ਕੁਝ ਕਰਦੀ ਹੈ?
ਹਾਂਜੀ ਸਰ, ਇਹ ਸਪੋਰਟਸ ਦੇ ਵਿੱਚ ਬਹੁਤ ਆਪਣਾ ਯੋਗਦਾਨ ਦਿੰਦੇ ਆ। ਸਾਡੇ ਇੱਥੇ ਬਹੁਤ ਵਧੀਆ ਕੋਚਿਸ ਨੂੰ ਪ੍ਰੋਵਾਈਡ ਕਰਦੇ, ਜਿਨ੍ਹਾਂ ਬੱਚਿਆਂ ਦੀ ਆਪਣੇ ਸਪੋਰਟਸ ਨੂੰ ਇੰਪਰੂਵ ਕਰ ਸਕਦੇ। ਸਾਡੇ ਫੁੱਟਬਾਲ ਦੀ ਬਹੁਤ ਵਧੀਆ ਟੀਮਸ ਤਿਆਰ ਹੋ ਰਹੀਆਂ Hoshiarpur ਵਿੱਚ ਇਹਨਾਂ ਦੇ ਸਹਿਯੋਗ ਦੇ ਨਾਲ।
ਹਾਂਜੀ, ਇਹ ਜੀ ਸਹਿਯੋਗ Sports Development and Women Empowerment Society Bajwara ਜਿਹੜੀ ਹੈਗੀ ਆ, ਪਿਛਲੇ ਤਿੰਨ ਸਾਲ ਤੋਂ, ਦੋ ਤਿੰਨ ਸਾਲ ਤੋਂ ਅਸੀਂ ਡੌਗ ਸ਼ੈਲਟਰ ਜਿਹੜੇ ਆ ਉਹ ਬਣਵਾ ਕੇ ਦੇ ਰਹੇ ਆ ਸਟਰੇ ਡੌਗਸ ਦੇ ਲਈ, ਜਿਹੜੇ ਅਵਾਰਾ ਕੁੱਤੇ ਆ, ਜਿਨ੍ਹਾਂ ਦਾ ਕੋਈ ਜਿਨ੍ਹਾਂ ਨੂੰ ਕੋਈ ਦੇਖਭਾਲ ਨਹੀਂ ਕਰਨੇ ਵਾਲਾ, ਜਾਂ ਜਿੱਦਾਂ ਅੱਜ ਕੱਲ੍ਹ ਸਰਦੀ ਦੇ ਵਿੱਚ ਬਹੁਤ ਸਾਰੇ ਛੋਟੇ ਛੋਟੇ ਪੱਪੀਜ਼ ਜਿਹੜੇ ਹੁੰਦੇ, ਕਤੂਰੇ ਆ, ਉਹ ਵੀ ਠੰਡ ਦੇ ਨਾਲ ਉਹਨਾਂ ਦੇ ਵੀ ਵਿੱਚੋਂ ਕਈ ਵਾਰੀ ਤਾਂ ਅੱਧ ਪਚੱਧੇ ਜਿਹੜੇ ਹੈਗੇ ਆ ਉਹ ਮਾਰੇ ਜਾਂਦੇ ਆ ਠੰਡ ਦੇ ਨਾਲ ਹੀ। ਇਸ ਕਰਕੇ ਸਾਡੇ ਇਹ ਪ੍ਰੈਜ਼ੀਡੈਂਟ ਸੰਦੀਪ ਸੋਨੀ ਜੀ ਨੇ ਤੇ ਸਾਰੇ ਸਹਿਯੋਗ ਦੇ ਮੈਂਬਰਾਂ ਨੇ ਤੇ ਇਹ ਫੈਸਲਾ ਲਿਆ ਹੋਇਆ ਹੈ ਕਿ ਸਰਦੀਆਂ ਦੇ ਵਿੱਚ ਠੰਡ ਤੋਂ ਬਚਾਉਣ ਦੇ ਲਈ ਜਿਹੜੇ ਕੁੱਤੇ ਜਿਨ੍ਹਾਂ ਦਾ ਕੋਈ ਮਾਲਕ ਨਹੀਂ ਹੈਗਾ, ਉਹਨਾਂ ਨੂੰ ਜਿਹੜੇ ਹੈਗੇ ਡੌਗ ਸ਼ੈਲਟਰ ਦਿੱਤੇ ਜਾਣ।
ਇਹ ਫਿਰ ਰਾਬਤਾ ਕਿੱਦਾਂ ਕੋਈ ਕਾਇਮ ਕਰੇਗਾ ਜਿਹੜਾ ਹੈਗਾ, ਕਿੱਦਾਂ ਮਿਲਣਗੇ?
ਉਹਦੇ ਲਈ ਅਸੀਂ ਅੱਜ ਤੋਂ ਲੈ ਕੇ ਇੱਕ ਤਾਂ ਹੁਣ ਜ- ਇੱਕ ਦੋ ਸਾਡੇ ਨਾਲ ਆਏ ਹੋਏ ਆ ਜਿਹੜੇ ਲੈਣ ਡੌਗ ਸ਼ੈਲਟਰ, ਉਹਨਾਂ ਨੂੰ ਹੁਣ ਦੇ ਦੇਣੇ ਆ। ਬਾਕੀ ਕੱਲ ਤੋਂ ਲੈ ਕੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਕੋਈ ਨਾ ਕੋਈ ਸਾਡੇ ਚੋਂ ਮੌਜੂਦ ਹੋਊਗਾ, ਜਿਹਦੇ ਕੋਲ ਆਧਾਰ ਕਾਰਡ ਦੀ ਆਪਣੀ ਕਾਪੀ ਕੋਈ ਬੰਦਾ ਲਿਆ ਕੇ ਦੇ- ਅਹ ਇਹ ਡੌਗ ਸ਼ੈਲਟਰ ਲੈ ਸਕਦਾ ਆ। ਆਪਣੇ ਆਧਾਰ ਕਾਰਡ ਦੀ ਕਾਪੀ, ਇੱਕ ਆਧਾਰ ਕਾਰਡ ਤੇ ਇੱਕ ਬੰਦੇ ਨੂੰ ਹੀ ਜਿਹੜਾ ਡੌਗ ਸ਼ੈਲਟਰ ਦਿੱਤਾ ਜਾਣਾ ਹੈ, ਤਾਂ ਕਿ ਸ- ਜ਼ਿਆਦਾਤਰ ਵੱਧ ਤੋਂ ਵੱਧ ਇਲਾ- ਇਲਾਕਿਆਂ ਦੇ ਵਿੱਚ ਇਹ ਜਿਹੜੀ ਸੇਵਾ ਹੋ ਸਕੇ।
ਤੇ ਇਹ ਇੱਕ ਜਿਹੜੇ ਘਰਾਂ ਦੇ ਵਿੱਚ ਡੌਗ ਪਾਲੇ ਆ, ਉਹਨਾਂ ਨੂੰ ਵੀ ਮਿਲ ਸਕਦਾ ਜਾਂ ਜਿਹੜੇ ਬਾਹਰ ਹੈਗੇ ਆ ਗਲੀਆਂ ਮੁਹੱਲਿਆਂ 'ਚ?
ਨਹੀਂ, ਸਾਡਾ ਮਕਸਦ ਜਿਹੜੇ ਗਲੀਆਂ ਦੇ ਵਿੱਚ ਜਾਂ ਮੁਹੱਲਿਆਂ ਦੇ ਵਿੱਚ ਜਿਹੜੇ ਬਾਹਰ ਹੈਗੇ, ਜਿਨ੍ਹਾਂ ਦੀ ਕੇਅਰ ਕਰਨੇ ਵਾਲਾ ਕੋਈ ਨਹੀਂ, ਉਹਦੇ ਲਈ ਆ ਇਹ।
ਇਹ ਬਜਵਾੜੇ ਕਿੱਥੇ ਹੋ ਆਣਾ ਪਏਗਾ ਬੰਦਿਆਂ ਨੂੰ?
ਬਜਵਾੜੇ ਇੱਥੇ ਹੀ ਇਸ ਜਗ੍ਹਾ ਤੇ।
ਕੀ ਕੀ ਜਗ੍ਹਾ ਹੈਗੀ ਜੀ?
ਇਹ ਹੈਗੀ ਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੈ ਜੀ, ਆਫਿਸ ਹੀ ਕਹਿ ਲਓ ਸਾਡਾ ਸਹਿਯੋਗ ਦਾ, ਤੇ ਇੱਥੇ ਹੀ ਰੱਖੇ ਹੋਏ ਆ, ਇੱਥੋਂ ਹੀ ਡਿਲੀਵਰ ਕਰ ਦੇਣੇ ਆ।
ਦਸ ਵਜੇ ਤੋਂ ਲੈ ਕੇ
ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਆਉਣ ਵਾਲੇ ਹਫਤਾ ਜਾਂ ਦਸ ਦਿਨ ਤੱਕ ਇੱਥੇ ਅਵੇਲੇਬਲ ਹੋਊਗਾ ਕੋਈ ਨਾ ਕੋਈ ਸਾਡੇ ਚੋਂ ਇਹਨਾਂ ਨੂੰ ਦੇਣ ਦੇ ਲਈ।
ਵਧੀਆ ਲੱਗਾ ਇਹਨਾਂ ਦਾ ਪ੍ਰਯਾਸ।
ਸਰ, ਸਹਿਯੋਗ ਸੁਸਾਇਟੀ ਬਜਵਾੜਾ ਦਾ ਬਹੁਤ ਵੱਡਾ ਉਪਰਾਲਾ ਹੈ, ਜਿਹੜੇ ਕਿ ਬੇ- ਬੇਸਹਾਰਾ ਪੱਪੀਜ਼ ਕੁੱਤੇ ਹੈਗੇ, ਕਤੂਰੇ ਹੈਗੇ ਆ, ਉਹਨਾਂ ਨੂੰ ਸ਼ੈਲਟਰ ਲਈ ਗਰਮੀ ਤੋਂ, ਸਰਦੀ ਤੋਂ। ਹੁਣੇ ਕੱਲ੍ਹ ਬਾਰਿਸ਼ ਹੋ ਕੇ ਹਟੀ ਹੈ ਅਤੇ ਬੜੀ ਮੁਸ਼ਕਲ ਸੀ ਉਹਨਾਂ ਨੂੰ ਠੰਡ ਦੇ ਵਿੱਚ ਬਚਾਉਣ ਲਈ। ਇਹ ਬਹੁਤ ਵੱਡਾ ਉਪਰਾਲਾ ਸ ਸੁਸਾਇਟੀ ਦਾ। ਮੈਂ ਵੀ ਆਪਣੀ ਗਲੀ ਦੇ ਵਿੱਚ ਦੋ ਸ਼ੈਲਟਰ ਜਿਹੜੇ ਲੈ ਕੇ ਰੱਖਣੇ ਹੈਗੇ।